ਉਹ ਕਿਵੇਂ ਆ ਮਾਮਾ?
ਠੀਕ ਆ ਜੀ।
ਤੇ ਲੱਗ ਗਿਆ ਟੋਏ ਪੱਟਣ ਹੈ?
ਹਾਂ, ਲੱਗ ਗਿਆ ਜੀ। ਹਾਂ।
ਤੇ ਉਹ ਤੁਹਾਡੇ ਬੂਟੇ ਤਾਂ ਦਿੰਦੇ ਨਹੀਂਗੇ।
ਬੂਟੇ ਜੀ ਲੈਣ ਗਿਆ ਬੰਦਾ ਸਾਡਾ, ਬਾਂਤਰੀ ਲੈਣ ਗਿਆ ਉਹਨਾਂ ਨੇ ਬਸ ਫਲਾਂ ਫੁਲਾਂ ਦੇ, ਫਲਾਂ ਫੁਲਾਂ ਦੇ ਲੈਣ ਗਿਆ ਬਸ।
ਅੱਛਾ ਅੱਛਾ ਅੱਛਾ। ਅੱਛਾ ਅੱਛਾ।
ਨਿੰਬੂ ਨੂੰ ਕਿੰਨੂਆਂ ਕਨੂਆਂ ਲਾ ਦਿਆਂਗੇ।
ਅੱਛਾ, ਤੇ ਇੱਥੇ ਵੀ ਲਾਉਣੇ ਆ ਕਿ ਖੇਤ ਵੀ?
ਇੱਕ ਖੇਤ ਵੀ ਲਾ ਦਿਆਂਗੇ, ਕੋਈ ਇੱਥੇ ਲਾ ਦਿਆਂਗੇ।
ਠੀਕ ਹੈ, ਠੀਕ ਹੈ।
ਅਜੇ ਤਾਂ ਲਾ ਦਈਏ, ਲਾ ਦਈਏ ਇੱਕ ਟਨ ਵਾਲੇ।
ਅੱਛਾ ਅੱਛਾ। ਤੇ ਉਹ ਇੱਥੇ ਜੇ ਗੱਦਾ ਘਾਹ ਜਿਹਾ ਲਾ ਲੈਂਦੇ।
ਗੰਦਾ ਕੋ ਫਿਰ ਲਾਇਆ ਨਹੀਂ, ਸਾਡੀ ਸਕੀਮ ਬਦਲ ਗਈ ਫਿਰ।
ਅੱਛਾ ਅੱਛਾ।
ਅਜੇ ਕਹਿੰਦਾ ਲਾ ਨਿੰਬੂ ਦਾ ਲਾ ਦਈਏ।
ਠੀਕ ਹੈ, ਠੀਕ ਹੈ, ਨਿੰਬੂਆਂ ਦੇ ਬੂਟੇ ਲਾਉਣੇ ਆ।
ਹਾਂ ਵੀ ਘਰੇ ਨਾਲ ਵਧੀਆ ਫਲ ਫੁੱਲ ਵਧੀਆ ਜਵਾਕ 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 ਦੇ ਖਾ ਲੈਂਦੇ ਆ।
ਠੀਕ ਹੈ, ਠੀਕ ਹੈ, ਠੀਕ। ਉਹ ਮੈਨੂੰ ਤਾਂ ਪਤਾ ਲੱਗਿਆ ਸੀ ਨਾ ਬਰਾੜ ਬਿਮਾਰ ਹੋ ਗਿਆ, ਉਹ ਮੈਂ ਪਤਾ ਲੈਣ ਆਇਆ ਉਹਦਾ।
ਹਾਂ, ਅੱਛਾ। ਠੀਕ ਆ ਜੀ।
ਠੀਕ ਆ, ਚੱਲ ਕਰ ਕੰਮ ਫਿਰ ਮੈਂ ਤਾਂ।
ਚਲੋ ਚਲੋ ਕੋਈ ਨਹੀਂ, ਕਰ ਲਓ, ਜਾਓ।
ਹਾਂ ਹਾਂ।
ਕੋਈ ਨਹੀਂ, ਮਾਤਾ ਕਰੀਏ ਤੁਸੀਂ ਜਾਓ।
ਹੈਲੋ, ਹਾਂਜੀ। ਨੇਪਾਲ ਸਿੰਘ ਘਰੇ ਹੈਗੇ ਆ? ਕਿੱਥੇ ਗਏ? ਉਹਨੂੰ ਭੇਜੋਗੇ ਯਾਰ ਕਿ ਸੌਦਾ ਸੁਦਾ ਕਰਨਾ ਸੀਗਾ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਹਾਂ, ਦਵਾਈ ਦਵੂਈ ਤਾਂ ਲਿਆਏ ਸੀ। ਠੀਕ ਹੈ, ਠੀਕ ਹੈ,
ਹੋਰ ਮੈਂਬਰ ਸਾਹਿਬ?
ਠੀਕ ਹੈ, ਠੀਕ ਹੈ, ਠੀਕ। ਆਓ ਜੀ, ਕੀ ਹਾਲ ਆ?
ਠੀਕ ਹੈ, ਕਿਹਦੇ ਨਾਲ ਮਾਰੀ ਜਾਂਦੇ ਹੋ ਗੱਲਾਂ?
ਬਸ ਇਹ ਛੋਟਾ ਭਾਈ ਹੈ।
ਅੱਛਾ ਅੱਛਾ।
ਮੈਂ ਬਾਅਦ ਚ ਕਰਦਾ ਗੱਲ, ਚੰਗਾ। ਠੀਕ। ਹੋਰ ਜੀ, ਕੀ ਹਾਲ ਹੈ?
ਠੀਕ ਆ, ਵਧੀਆ ਬਸ। ਹੋਰ?
ਵਧੀਆ, ਕੀ ਬਣਦਾ?
ਕੁਛ ਨਹੀਂ ਯਾਰ, ਮੈਂ ਤੇਰਾ ਪਤਾ ਲੈਣ ਆਇਆ ਸੀਗਾ, ਕੀ ਬਣਿਆ ਯਾਰ?
ਉਹ ਨੀ ਭਰਾ, ਕਾਹਦਾ ਬਣਿਆ। ਆਪਾਂ ਕਿੱਛਾ ਕਿਤੇ ਕੁੜੀ ਖਰਾਬ ਕਰਦੇ ਆ। ਲਾਈ ਲੂਈ ਗਏ ਬਈ ਦੀ ਠੀਕ ਵੀ ਹੋ ਗਏ ਸੀਗੇ, ਫੇਰ ਚਲਾ ਚਲੂ ਲਿਆ ਕੰਮ।
ਵਾਹ ਵਾਹ, ਤੰਗੇੜ ਜੀ ਆ ਗਈ ਯਾਰ ਤੈਨੂੰ ਹਨਾ।
ਕਿਹੜੀ ਤੰਗੀੜ ਆਖਿਆ, ਬੜਾ ਆਖਿਆ ਯਾਰ, ਕਲੱਲੇ ਹੀ ਹੋ ਗਏ ਬਸ।
ਹੂੰ। ਬਾਹਲਾ ਮੂੰਹ ਕਾਲਾ ਹੋਇਆ ਪਿਆ ਪਤੰਦਰਾ।
ਮੂੰਹ ਹੈ ਨਾ, ਪਰ ਕੋਈ ਦਵਾਈਆਂ ਦਵਾਈਆਂ ਲਾਈ ਗਏ ਆਪਾਂ। ਸੱਤ ਅੱਠ ਦਿਨ, ਦਸ ਦਿਨ ਹੀ ਹੋ ਗਏ ਦਾਖਲ ਹੋਏ ਨੂੰ। ਤੈਨੂੰ ਪਤਾ ਫਿਰ ਡਾਕਟਰ, ਤੈਨੂੰ ਪਤਾ ਸੂਈਆਂ ਪਾਏ ਬਾਂਹ 'ਚ, ਕੋਈ ਲੱਤਾਂ 'ਚ, ਕੋਈ ਬਾਹਾਂ 'ਚ, ਕੋਈ ਗਿੱਟਿਆਂ 'ਚ।
ਹੂੰ। ਹੂੰ।
ਫਿਰ ਗੋਲੀ ਤੇ ਗੋਲੀ ਦੇਈ ਜਾਂਦੇ ਆ ਕਿ ਨਹੀਂ, ਹੂੰ, ਪਾਈ ਜਾਂਦੇ ਆ।
ਅੱਛਾ।
ਖਾਣ ਪੀਣ ਨੂੰ ਕੋਈ ਮਾੜਾ ਮੋਟਾ ਉਨੀ ਇੱਕੀ।
ਹੂੰ।
ਦੂਜੀਆਂ ਬੋਤਲਾਂ ਲੱਗੀ ਜਾਂਦੀਆਂ ਵਿੱਚੇ।
ਅੱਛਾ।
ਹਾਂ।
ਗਗਨ ਦੇ ਫਿਰ ਗਿਆ ਤੂੰ?
ਗਗਨ ਦੇ ਤਾਂ ਡੂਢ ਕੁ ਦਿਨ ਹੀ ਲਾਇਆ ਸੀ ਯਾਰ।
ਅੱਛਾ।
ਹਾਂ, ਗਗਨ ਦੇ ਤਾਂ ਡੂਢ ਕੁ ਦਿਨ ਲਾ ਕੇ ਨਾ, ਤੇ ਰਿਸ਼ਤੇਦਾਰ ਆਪਾਂ ਨੂੰ ਦੂਜੇ ਪਾਸੇ ਲੈ ਕੇ ਕਹਿੰਦੇ ਛੱਡ ਪਰੇ ਯਾਰ, ਇਹ ਤਾਂ ਕੰਮ ਵੀ ਬੜਾ ਵੱਡੀ ਤਰ੍ਹਾਂ ਦਾ ਜੁਗਾੜ ਜਾ।
ਹੂੰ। ਅੱਛਾ। ਅੱਛਾ।
ਉੱਥੇ ਤਾਂ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਦੇ ਕੇ ਨਿਕਲਿਆ ਵਾ।
ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਐਵੇਂ ਆ ਜਾਂਦਾ ਪਤੰਦਰਾ।
ਜਾ ਯਾਰ, ਇੱਕ ਦਿਨ ਪਹਿਲਾਂ ਲਾਇਆ ਸੀ ਤੇ ਅੱਧਾ ਕੁ ਦਿਨ ਮਗਰੋਂ ਲੱਗ ਗਿਆ।
ਹੂੰ। ਹੂੰ।
ਛੁੱਟੀ ਦਿੰਦੇ ਨੇ, ਕਰਦੇ ਕਰਦੇ ਠੀਕ, ਫਿਰ ਆਪਣੇ ਬੇਲੀਆਂ ਨੇ ਕਿਤੇ ਪਤਾ ਪੁਤਾ ਕੀਤਾ।
ਹੂੰ।
ਮੈਂ ਕਿਹਾ ਯਾਰ ਨਹੀਂ, ਅੱਗੇ ਉੱਥੇ ਲੋਟ ਨਹੀਂ ਆਉਂਦਾ ਜੁਗਾੜ ਆਪਾਂ।
ਹੂੰ।
ਹੋਰ ਪੁੱਛ ਲਿਆ, ਉੱਥੇ ਕਢਾਇਆ ਇੱਕ ਹਸਪਤਾਲ ਬਠਿੰਡੇ ਕਿ ਨਹੀਂ, ਫਿਰ ਉੱਧਰ ਲੈ ਲੂਗੇ ਸੀ।
ਅੱਛਾ। ਭਰਾਵਾ, ਇਹਨਾਂ ਤੋਂ ਤਾਂ ਰੱਬ ਬਚਾਵੇ।
ਪੁੱਛਣਾ ਭਰਾਵਾ, ਸਹੀ ਗੱਲ ਹੈ।
ਹੂੰ।
ਤੇ ਫੇਰ ਇਹ ਇਹ ਕਿਹੜੇ ਡਾਕਟਰ ਦੇ ਸੀ ਹੁਣ?
ਇਹ ਸੀਗਾ ਡਾਕਟਰ ਜੀ ਐਮ ਕੇ ਸਿੱਧੂ ਆ ਕੋਈ ਯਾਰ।
ਐਮ ਕੇ ਕੇ ਐਮ ਐਸ ਸਿੱਧੂ ਹੋਣਾ?
ਹਾਂ ਐਮ ਹਾਂ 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 ਐਮ ਐਸ
ਐਸ ਸਿੰਘ ਹੁੰਦਾ, ਕੇ ਦਾ ਕੌਰ ਹੁੰਦਾ ਨਾ।
ਐਮ ਐਸ ਸਿੱਧੂ।
ਬੰਦਾ ਹੀ ਸੀ ਨਾ?
ਹਾਂ ਹਾਂ ਐਮ ਐਸ ਸਿੱਧੂ ਸੀ ਇਹ।
ਅੱਛਾ ਅੱਛਾ।
ਡੈਲਸਨ ਵਾਲਾ ਸੀ ਕੋਈ।
ਡੈਲਸਨ ਵਾਲਾ ਸੀ, ਅੱਛਾ ਅੱਛਾ ਅੱਛਾ।
ਹਾਂ ਹਾਂ ਹਾਂ।
ਫੇਰ?
ਉਹਦੇ ਕੋਲ ਲੈ ਪੰਜ ਛੇ ਦਿਨ ਫਿਰ।
ਅੱਛਾ।
ਫਿਰ ਕੀ ਭਰਾਵਾ ਉੱਥੇ ਪੁੱਛਣਾ ਚੀਜ਼ ਅੱਧ ਦਿਨ ਰੱਬ ਹੀ ਨਹੀਂ ਦੇ ਅੰਦਰ ਹੀ ਅੰਦਰ ਕਿਹੜਾ ਪਤਾ ਲੱਗਦਾ ਭਰਾਵਾ।
ਹੂੰ। ਮੈਨੂੰ ਤਾਂ ਯਾਰ ਭੰਮੇ ਨੇ ਦੱਸਿਆ, ਮੈਨੂੰ ਤਾਂ ਪਤਾ ਨਹੀਂ ਲੱਗਿਆਗਾ।
ਜੀ ਹਾਂ।
ਪਰਸੋਂ ਆਇਆ ਸੀ, ਤੁਸੀਂ ਫੇਰ ਦਵਾਈ ਲੈਣ ਜਾਂਦੇ ਰਹੇ।
ਹਾਂ ਹਾਂ ਦਵਾਈ ਲੈ ਕੇ ਆਏ ਅਸੀਂ।
ਅੱਛਾ ਅੱਛਾ।
ਹਾਂ ਯਾਰ ਦਵਾਈ ਕਿਹੜਾ ਲੈਣੀ ਸੌਖੀ, ਦਸ ਹਜ਼ਾਰ ਰੁਪਏ ਦਵਾਈ ਦੇ ਲੈ ਲਿਆ।
ਭਰਾਵਾ ਰੱਬ ਦੁਸ਼ਮਣਾਂ ਨੂੰ ਨਾ ਡਾਕਟਰ ਦੇ ਪੇਸ਼ ਤਾਂ ਪਾਵੇ।
ਸਹੀ ਗੱਲ ਆ ਭਰਾਵਾ, ਕਿ ਮਾੜੇ ਨੂੰ ਬੰਦੇ ਨੂੰ ਨਾ ਇਹ ਮੇਰਾ ਮਾਲਕ ਹੈ, ਇਹ ਕੰਮ ਤੇ ਪਾਈ ਨੇ ਭਰਾਵਾ।
ਹੂੰ। ਸੌਡੇ ਲਾਉਂਦੇ ਆ, ਕਿੰਨੇ ਕੁ ਫਿਰ ਲੱਗ ਗਏ?
ਲੱਗ ਗਿਆ ਇੱਕ ਲੱਖ ਸੱਠ।
ਉਹ ਤੇਰੀ।
ਸੱਠ ਤਾਂ ਮੋਟਾ ਹੀ ਲੇਖਾ ਰੱਖਣਾ, ਗਾਂਹ ਪਿਛਾਂਹ ਦਾ ਗਿਣਤੀ ਮਿੰਤੀ ਨਹੀਂ।
ਇੱਕ ਲੱਖ ਸੱਠ ਹਜ਼ਾਰ ਰੁਪਈਆ।
ਬਾਕੀ ਤੇਲ ਟਪਟੇ ਤੇ ਹੋਰ ਆ ਪੌਰਾ, ਖਾਣਾ ਪੀਣਾ ਹੋਰ ਯਾ ਵਾਹ ਜੀ।
ਹੂੰ। ਫਿਰ ਤਾਂ ਦੋ ਲੱਖ 'ਚ ਖੁੱਲਿਆ ਗਿਆ।
ਵੇਖੋ ਜਿਹੜਾ ਹਿਸਾਬ ਕਿਤਾਬ ਆ।
ਹੂੰ।
ਰਿਸ਼ਤੇ ਰਿਸ਼ਤੇਦਾਰ ਹੀ ਲਾਈ ਗਏ ਐਵੇਂ ਆਖਾਂ ਮੈਂ ਤਾਂ।
ਅੱਛਾ।
ਉਹ ਹਿਸਾਬ ਕਿਤਾਬ ਤਾਂ ਕਰਨਾ ਹੀ ਪੈਣਾ ਅਕਸਰ ਦਾ ਦਿਨ ਪਾ ਕੇ ਨਹੀਂ।
ਹੂੰ।
ਅਜੇ ਵੀ ਅੱਖਾਂ ਅੱਖਾਂ ਹੀ ਮੀਚਣ ਲੱਗ ਜਾਂਦੀਆਂ ਵੀ ਕੀ ਕਰਾਂ।
ਅੱਛਾ। ਹੂੰ।
ਹਮ, ਬਾਕੀ ਫਿਰ ਐਂ ਭੈਣ ਭਰਾ ਪਤਾ ਲੈਣ ਵੀ ਆਉਂਦਾ।
ਹੁਣ ਪਰਹੇਜ਼ ਰੱਖੀ ਫਿਰ ਦਾਰੂ ਦਾ।
ਪੂਰਾ ਪੂਰਾ ਆਪਦੇ ਅੰਦਰ ਪਰਹੇਜ ਆ ਭਰਾਵਾ।
ਹਾਂ।
ਬਾਕੀ ਪਰਹੇਜ ਹੀ ਰੱਖਾਂਗੇ ਯਾਰ, ਬਹੁਤ ਕਰ ਲਿਆ ਕਿ ਨਹੀਂ।
ਹਾਂ, ਬਿਲਕੁਲ ਬਿਲਕੁਲ।
ਹਾਂ
ਹੁਣ ਰਹਿਣ ਦੇ ਤੂੰ, ਜਦੋਂ ਸਿਹਤ ਨਾ ਨਾ ਮੰਨੇ ਤਾਂ ਫਿਰ ਬੰਦੇ ਨੂੰ ਮੰਨ ਜਾਣਾ ਚਾਹੀਦਾ।
ਸਹੀ ਗੱਲ ਆ, ਸਹੀ ਗੱਲ। ਬਸ ਉਹਨੇ ਤੇ ਬੈਠੇ ਤਾਂ ਮਾਮਾ ਲਾਉਂਦਾ ਬੂਟੇ ਬਾਟੇ ਜਿਹੇ ਲਾਉਣੇ ਸੀਗੇ, ਲਾਈ ਜਾਂਦਾ ਸੀ ਉਹ।
ਆ ਮੈਂ ਹੋ ਕੇ ਆਇਆ ਮਾਮੇ ਕੋਲੇ, ਪੱਟੀ ਜਾਂਦੇ ਟੋਏ ਜੇ।
ਹਾਂ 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 ਟੋਏ 'ਚ ਪੱਟੀ ਜਾਂਦਾ ਸੀ।
ਅੱਛਾ ਅੱਛਾ।
ਮੈਂ ਉੱਥੇ ਬੂਟੇ ਬਾਟੇ ਲਾ ਦੇ ਯਾਰ, ਕੋਈ ਥਾਂ ਜਿਹਾ ਵਿਹਲਾ ਪਿਆ ਕਰ ਹੀ ਦਿਨ ਹੋ ਗਏ।
ਹਾਂ ਹਾਂ।
ਹਾਂ ਮੈਂ ਚੱਲ ਵੇਖੀ ਜਾਊ, ਕਿਤੇ ਚੱਲੀ ਜਾਣਾ ਕੰਮ ਤੱਕ ਨਹੀਂ।
ਅੱਛਾ ਅੱਛਾ। ਫਿਰ ਉਹ ਸਟਾਫ ਚੰਗਾ ਸੀਗਾ?
ਸਟਾਫ ਚੰਗਾ ਵੀ ਚਾਹੀਦਾ ਕੁੜੀ ਕੁੜੀ ਸਟਾਫ ਤਾਂ ਚੰਗਾ ਹੀ ਹੁੰਦਾ ਯਾਰ।
ਅੱਛਾ, ਡਾਕਟਰ ਹੀ ਮਾੜੇ ਆ ਕੰਜਰ।
ਕਿ- ਅਮ, ਬਾਕੀ ਐ ਨਾ ਵੀ ਉਹਨਾਂ ਦਾ ਕੰਮ ਹੀ ਮਿੱਠਾ ਰਹਿਣਾ, ਆਕੜ ਨਾਲ ਕੰਮ ਨਹੀਂ ਚੱਲਦਾ।
ਹੂੰ। ਹੂੰ ਹੂੰ। ਬਿਲਕੁਲ ਬਿਲਕੁਲ।
ਹਾਂ, ਹਾਂਜੀ ਠੀਕ ਹੋ ਜਾਏ, ਕੋਈ ਗੱਲ ਨਹੀਂ, ਆਏ ਆ ਜਿਉਂ ਆ ਫਲਾਨਾ ਢੀਂਗੜਾ ਹੈ।
ਹੂੰ, ਅੱਛਾ।
ਤੇ ਡਾਕਟਰ ਤਾਂ ਬਾਈ ਆਪਦਾ ਦੋ ਚਾਰ ਘੰਟੇ ਦਾ ਗੇੜਾ ਮਾਰਦਾ ਹੈ।
ਹੂੰ
ਉਹਨਾਂ ਜ਼ਿਆਦਾ ਤੈਨੂੰ ਪਤਾ ਦੂਜੇ ਹੀ ਕੰਮ ਚਲਾਉਂਦੇ ਆ।
ਹੂੰ ਹੂੰ।
ਸਟਾਫ ਹੋ ਗਿਆ, ਕੁੜੀਆਂ ਕੜੀਆਂ ਹੀ ਹੁੰਦੀਆਂ ਵਿੱਚ।
ਹੂੰ।
ਬਾਕੀ ਆਸੇ ਪਾਸੇ ਟੈਂ ਪੈ ਟੈਂ ਪੈ ਹੋਈ ਜਾਂਦੀ ਹੈ।
ਹਾਂ, ਬਿਲਕੁਲ ਬਿਲਕੁਲ।
ਨਹੀਂ ਹੋਰ
ਚੱਲ ਚੰਗਾ ਯਾਰ, ਤੇਰੇ ਰਿਸ਼ਤੇਦਾਰ ਵਧੀਆ ਜਿਹੜੇ ਵਧੀਆ ਰਿਸ਼ਤੇਦਾਰ ਨੂੰ ਫੇਰ ਆ ਤੈਨੂੰ ਲੈ ਗਏ ਹੁਣ, ਕੱਲਾ ਮਨਪ੍ਰੀਤ ਵਿਚਾਰਾ ਕਿੱਥੇ ਕਿੱਥੇ ਜਾਵੇ।
ਹੋਰ ਭਰਾਵਾ ਹੋਰ ਮਨਪ੍ਰੀਤ ਵੀ ਭੱਜਿਆ ਵਿਚਾਰਾ, ਇਹ ਮੱਲਣ ਵਾਲੇ ਵੀ ਭੱਜੇ ਭੁੱਜੇ।
ਹਾਂ। ਹੂੰ।
ਭੈਣ ਸੀ ਗੁੱਡੀਆ ਮੇਰੀ ਭਾਣਜੀ ਹੈ ਕੈਨੇਡਾ 'ਚ।
ਅੱਛਾ।
ਉਹਨਾਂ ਨੇ ਵਿਚਾਰਿਆਂ ਨੇ ਹੈਲਪ ਹੁਲਪ ਫੋਨ ਫਾਨ ਕੀਤੇ ਵਿੱਚ।
ਅੱਛਾ ਅੱਛਾ।
ਹਾਂ, ਆਹ ਹੀ ਹੁੰਦਾ, ਹੋਰ ਕੀ ਹੈ।
ਹੂੰ
ਬਾਕੀ ਤੇਰੇ ਵਰਗੇ ਭਰਾ ਤੁਸੀਂ ਜਾ ਜੂ ਵੜੇ, ਵਿਸਕੀ ਬਰਾੜ ਹੋਈ ਜਾ ਵੜੇ।
ਹੂੰ। ਅੱਛਾ, ਮੈਂ ਤਾਂ ਨਹੀਂ ਗਿਆ ਯਾਰ।
ਨਹੀਂ ਤੂੰ ਉਹ ਤੁਸੀਂ ਗਏ ਨੀ ਪਹਿਲੇ ਦਿਨ ਗਏ ਸੀ ਕਿਤੇ?
ਅੱਛਾ। ਨਹੀਂ ਨਹੀਂ, ਉਹ ਪਹਿਲਾਂ ਗਏ ਸੀਗੇ, ਪਹਿਲਾਂ ਜਦੋਂ ਪਹਿਲਾਂ ਦਾਖਲ।
ਹਾਂ ਹਾਂ, ਪਹਿਲਾਂ ਸੱਚ ਪਹਿਲਾਂ ਗਏ ਸੀ, ਮਗਰ ਗਏ।
ਹਾਂ ਹਾਂ, ਤੂੰ ਭੁੱਲ ਜਾਂਦਾ ਥੋੜਾ ਜਿਹਾ ਨਾ।
ਦਿਮਾਗ ਯਾਰ ਪਤਾ ਨੀ ਲੱਗਦਾ ਕੋਈ ਯਾਰ ਨਾ, ਬਸ ਉਦੋਂ ਬੇਸੁਰਤ ਹੀ ਸੀ ਨਾ ਜਦੋਂ ਤੁਸੀਂ ਗਏ ਸੀ।
ਹਾਂ। ਅੱਛਾ, ਮੈਨੂੰ ਤਾਂ ਭੰਮੇ ਨੇ ਦੱਸਿਆ ਹੁਣ ਦੂਜੀ ਵਾਰੀ ਜਦੋਂ ਤੂੰ ਬਿਮਾਰ ਹੋਇਆ।
ਅੱਛਾ ਅੱਛਾ ਅੱਛਾ। ਕਈ ਨਾ ਅੱਖਾਂ ਹੀ ਆ ਮਿਲਦੀਆਂ ਨੇ ਪਰ ਉਵੇਂ ਪੈ ਪੂਏ ਰਹੀਦਾ। ਕਈ ਤਾਂ ਸੁੱਤੇ ਸੁੱਤੇ ਪਏ ਤੇ ਮੁੜ ਮੁੜ ਜਾਂਦੇ ਆ।
ਹੂੰ। ਅੱਛਾ ਅੱਛਾ।
ਫਿਰ ਉਠਾਉਂਦੇ ਡਾਕਟਰ ਵੀ ਆਦਾ ਵੀ ਰੈਸਟ ਕਰਨ ਦੇ ਨੂੰ।
ਠੀਕ ਆ ਠੀਕ ਆ।
ਰੈਸਟ ਵੀ ਚੰਗੀ ਹੈ ਵੈਸੇ ਕਿ ਨਹੀਂ?
ਰੈਸਟ ਚੰਗੀ, ਰੈਸਟ ਕਰ ਤੂੰ ਇੱਕ।
ਹਾਂ, ਰੈਸਟ ਕਰੀ ਦੀ ਹੈ।
ਇੱਕ ਨਾ ਤੜਕੇ ਸੈਰ ਕਰਿਆ ਕਰ, ਤੜਕੇ ਉੱਠਣ ਸਾਰ ਨਾ, ਜਿੰਨਾ ਵੀ ਹੌਲੀ ਹੌਲੀ ਸਰੀਰ ਚੱਲਦਾ, ਹੌਲੀ ਹੌਲੀ, ਬਾਹਲਾ ਨੀ ਗਾ, ਥੋੜੇ ਤੋਂ ਥੋੜਾ।
ਹਾਂ ਹਾਂ। ਹੂੰ।
ਇੱਕ ਦਿਨ ਮਤਲਬ ਇੱਥੋਂ ਤੱਕ ਜਾ ਵੜਿਆ, ਦੂਜੇ ਦਿਨ ਦਸ ਕਦਮ ਹੋਰ, ਤੀਜੇ ਦਿਨ ਹੋਰ।
ਹਾਂ ਹਾਂ। ਉਹ ਪਤਾ ਕੀ ਗੱਲ ਹੈ ਨਾ ਯਾਰ, ਪੰਜ ਦਸ ਪੰਦਰਾਂ ਦਿਨ ਪਾਣਾ ਕਿਹੜਾ ਸੌਖਾ ਯਾਰ।
ਹੂੰ। ਬਿਲਕੁਲ ਬਿਲਕੁਲ, ਲਾਗੇ ਲੱਗ ਜਾਂਦੇ।
ਸਰੀਰ ਭੈਣ ਚੋ ਸਾਰਾ ਐਂ ਆਕੜਿਆ ਪਿਆ।
ਹੂੰ।
ਕਦੇ ਉਧਰ ਪਾਸਾ ਲੈ, ਕਦੇ ਉਧਰ ਲੈ।
ਇੱਕ
ਬਾਕੀ ਇਹ ਵੀ ਉੱਤਲੇ ਉਤਲੇ ਵੀ ਥੱਕ ਜਾਂਦੇ ਬੰਦੇ, ਕਰਨ ਕੀ।
ਹਾਂ, ਬਿਲਕੁਲ। ਇੱਕ ਉਹ ਗਾਜਰਾਂ ਗੁਜਰਾਂ ਹੀ ਹੈ ਨਾ, ਕੋਈ ਸਲਾਦ ਜਾਂ ਜਿਵੇਂ ਹੁੰਦਾ ਨਾ, ਖੀਰਾ ਹੋ ਗਿਆ, ਗਾਜਰਾਂ ਗੁਜਰਾਂ ਜੀਆਂ, ਇਹੋ ਜਿਹੀਆਂ ਚੀਜ਼ਾਂ ਖਾਏ ਨਾ।
ਇਹ ਕੁੜੀ ਬੰਦ ਕੀਤੇ ਨੇ, ਬੰਦ ਕਰਤੇ। ਉਹਨਾਂ ਨੇ ਨਹੀਂ, ਉਹਨਾਂ ਨੇ ਚੀਜ਼ਾਂ ਬਸ ਮੂਲੀ ਮਾਲੀ ਜੀ, ਗੋਭੀ ਗਾਭੀ, ਨੂਣ ਮਿਰਚ ਤੋਂ ਬਿਨਾਂ ਜੀ।
ਹਾਂ। ਅੱਛਾ, ਨੂਨ ਮਿਰਚ ਵੀ।
ਉਹ ਕੁੜੀ ਉਹ ਵੀ ਨਾ ਖਾਣਾ ਗਾ।
ਸਵਾਦ ਹੀ ਨਹੀਂ ਲੱਗਦੀ ਯਾਰ ਨੂਨ ਮਿਰਚ ਤੋਂ ਬਿਨਾਂ ਤਾਂ।
ਬਕ ਬਕ ਜੀ ਐਵੇਂ ਬਸ ਟਾਈਮ ਜਿਹਾ ਟਪਾਈਦਾ।
ਯਾਰ ਬਕ ਬਕੀ, ਓ ਹੋ ਹੋ।
ਕੁਛ ਨਾ ਟਾਈਮ ਜਿਹਾ ਟਪਾ ਲਈਦਾ।
ਉਹ ਤਾਂ ਫਿਰ ਯਾਰ ਖਾਣ ਨੂੰ ਅੱਖਾਂ ਨਹੀਂ ਖਾਂਦੀਆਂ ਗੀਆਂ, ਮੂੰਹ ਕੀ ਖਾਊਗਾ।
ਦਲੀਆ ਦੁਲੀਆ ਜਾਂ ਦਲੀਆ ਤਾਂ ਮੈਨੂੰ ਨਹੀਂ ਚੰਗਾ ਲੱਗਦਾ, ਫਿਰ ਇਹ ਦੂਜਾ ਬਣਾਉਣ ਦੇ ਕੀ ਨਾ ਉਹ
ਅੱਛਾ ਅੱਛਾ। ਹੂੰ ਹੂੰ।
ਖਿਚੜੀ ਖੁਚੜੀ ਜੀ ਖਾ ਲਈਦੀ ਥੋੜ੍ਹੀ ਬਹੁਤੀ।
ਖਿਚੜੀ ਖਾ ਲੈਣਾ, ਅੱਛਾ ਅੱਛਾ। ਠੀਕ ਹੈ।
ਰਸ ਰੂਸ ਜਿਹੇ ਦਿੱਤੇ ਆ ਵਿੱਚ, ਬਿਸਕੁਟ ਜੇ ਥੋੜ੍ਹੇ ਬਹੁਤ ਇੱਕ ਅੱਧਾ ਖਾ ਲਈਦਾ।
ਅੱਛਾ
ਚਾਹ ਪੀ ਦੀ, ਪੱਚੀ ਗ੍ਰਾਮ ਪਾਉਣਾ ਦੁੱਧ।
ਅੱਛਾ।
ਉਹ ਹੁਣ ਲੰਘਦੀ ਨਾ, ਤੇਰੇ ਪਤਾ ਗਿੱਜੇ ਪਰ ਕੱਲੇ ਬੈਠੇ ਆ।
ਹੂੰ। ਤੇ ਉਹ ਰੋਟੀ ਕਿੰਨੇ ਦਿਨਾਂ ਨੂੰ ਚਾਲੂ ਕਰਨਗੇ?
ਰੋਟੀ ਹਲਕੀ ਫੁਲਕੀ ਤੇ ਖਾ ਲਈਦੀ ਵਿੱਚ।
ਅੱਛਾ।
ਇਹ ਲੰਘਦੀ ਹੀ ਨਹੀਂ ਭਾਵੇਂ, ਬਸ ਐਂ ਜੀ ਹੌਲੀ ਹੌਲੀ ਲੰਘਾਈ ਦੀ ਹੈ।
ਹੂੰ
ਵੈਸੇ ਤਾਂ ਅਸਲ ਤਾਂ ਗੱਲ ਰੋਟੀ ਨਹੀਂ ਬਣਦੀ ਹੈ।
ਹੂੰ। ਅੱਖਾਂ ਹੀ ਜਮਾਂ ਹੀ ਮੀਚ ਜਾਂਦਾ ਕਬੂਤਰ ਵਾਂਗੂ।
ਦੂਜੇ ਨਾਲ ਹਾਂ ਅੱਖਾਂ ਹੈ ਨਾ, ਕੋਈ ਬਸ ਕਈ ਨਾ ਹੋ ਜਾਂਦਾ ਥੋੜ੍ਹਾ ਬਹੁਤਾ ਜਿਹਾ।
ਹੂੰ।
ਸਰੀਰ ਤੇ ਥਕਾਵਟ ਮੰਨ ਕੇ ਰੱਖ ਲਾ, ਕਿਵੇਂ ਰੱਖ ਲਾ।
ਅੱਛਾ। ਸਾਹ ਸੂਹ ਕਿਵੇਂ ਆ ਹੁਣ? ਸਾਹ ਚੜਦਾ ਇਧਰ?
ਸਾਹ ਸਾਹ ਨਹੀਂ, ਸਾਹ ਸੂਹ ਕੇਰਾਂ ਤਾਂ ਠੀਕ ਹੈ ਨਾ।
ਠੀਕ ਹੈ।
ਬਾਕੀ ਤੋਰੇ ਫੇਰੇ ਤੋਂ ਪਤਾ ਲੱਗ ਜੂਗਾ, ਵੈਸੇ ਤਾਂ ਠੀਕ ਹੈ ਵੈਸੇ। ਐਂ ਤਾਂ ਮੈਂ ਜਾਇਆ ਉਹਨਾਂ ਨਾ ਬਾਹਰ ਬੂਰ ਤੱਕ, ਉਧਰ ਨੇਪਾਲ ਕੇ ਘਰੇ ਵੀ ਜਾ ਆਈ ਤਾਂ।
ਅੱਗੇ ਨਾਲੋਂ ਫਰਕ ਆ। ਅੱਛਾ ਅੱਛਾ। ਠੀਕ ਆ ਠੀਕ ਆ।
ਬਾਕੀ ਆਪਣੇ ਇੱਥੇ ਰੌਣਕ ਹੀ ਹੈਗੀ, ਕੋਈ ਨਾ ਕੋਈ ਪਤਾ ਪੁਤਾ ਲੈਣ ਆਏ ਹੀ ਰਹਿੰਦੇ ਇੱਥੇ।
ਹਾਂ, ਫਿਰ ਤੂੰ ਫਿਰ ਤੈਨੂੰ ਪਤਾ ਨਾ, ਰਲਦਾ ਮਿਲਦਾ ਸੀ, ਆਉਂਦਾ ਜਾਂਦਾ ਸੀ।
ਹੂੰ, ਮਿਲਦੇ ਮਿਲਦੇ ਹਾਂ। ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ।
ਹੂੰ ਹੂੰ।
ਸਾਰੇ ਬਸ ਇੰਨੇ ਦਾ ਹੀ ਹੁੰਦਾ।
ਹੋਰ ਠੀਕ ਠਾਕ ਵਧੀਆ?
ਹਾਂ ਹਾਂ, ਵਧੀਆ ਬਸ। ਤੇ ਉਹ ਹਾਂ, ਪਹਿਲੀ ਕਿਵੇਂ ਹੋਇਆ, ਕਰ ਲਈ ਨੇਮਪਾਲ ਨਾਲ ਗੱਲ?
ਪਹਿਲੇ ਹਾਂ ਪਹਿ ਪਹਿਲੇ ਯਾਰ ਪਹਿਲੇ ਨੇਪਾਲ ਜਵਾਬ ਜਿਹਾ ਦੇਈ ਜਾਂਦਾ ਯਾਰ।
ਅੱਛਾ।
ਉਹਦਾ ਮੁੰਡਾ ਮੇਰਾ ਮੈਂ ਨਹੀਂ ਹੈਗੀ ਯਾਰ।
ਉਹ ਰਾਜੀ ਨਹੀਂ ਯਾਰ, ਉਹ ਆਦਾ ਵੀ ਕੋਈ ਸ਼ਹਿਰ ਸ਼ੂਰ ਕੰਮ ਕਰਨ ਨੂੰ ਫਿਰਦਾ ਮੇਰੇ ਹਿਸਾਬ ਨਾਲ ਉਹ।
ਹਾਂ, ਉਹਨੇ ਯਾਰ ਦੁਕਾਨ ਤੋਂ ਤਾਂ ਖੋਲੀ ਸ਼ਹਿਰ ਤੇ ਇੱਕ ਖੋਲੀ ਬੈਠਾ ਇੱਥੇ, ਇੰਨੇ ਦੇ ਪੂਰਾ ਨਹੀਂ ਆਈਦਾ ਤੋਂ।
ਅੱਛਾ ਅੱਛਾ। ਪੂਰਾ ਨਹੀਂ ਆਈ। ਬਸ ਬਚਦਾ ਨਹੀਂ ਬਰਾੜ ਸਾਹਿਬ, ਜਿਹੜੀ ਅਸਲੀ ਗੱਲ ਆ ਨਾ, ਜਿਹੜੀ ਆ ਢਿੱਡ ਦੀ ਗੱਲ ਤੁਸੀਂ ਬੁੱਝੀ ਆ, ਸਾਰੇ ਜ਼ਿਮੀਂਦਾਰਾਂ ਦਾ ਮਸਲਾ ਏ, ਬਚਤ ਨਹੀਂ ਰਹਿ ਗਈ।
ਉਹਦਾ ਫਸਲਾਂ ਫੁਸਲਾਂ 'ਚ ਬਚਦਾ ਕੋਈ ਨੀ, ਸਾਰਾ ਟੱਬਰ ਬਚੇ ਹਾਂ, ਬੱਚੇ ਤੋਂ ਬੱਚੇ ਬੱਚੇ ਦਾ ਬੱਚੇ ਤਾਂ ਐਸੀਆਂ ਵੈਸੀਆਂ ਹੀ ਹੈ।
ਹਾਂ,
ਇਹ ਕੰਮ ਹੈਗਾ ਬੰਦਿਆਂ ਦਾ ਯਾਰ,
ਬਿਲਕੁਲ ਬਿਲਕੁਲ।
ਜਿਹੜੇ ਪੰਜ ਸੱਤ ਬੰਦੇ ਨਾ ਆਪਦੇ ਬੰਦੇ ਹੋਣ, ਦਿਹਾੜੀ ਦਫਟੇ ਦੀ ਘੱਟ ਲੋੜ ਹੋਵੇ, ਦਿਹਾੜੀ ਵਾਲੇ ਜਾਂਦੇ ਉਹ ਨਹੀਂ ਤੈਨੂੰ ਪਤਾ ਪਰ
ਹੂੰ ਹੂੰ। ਬਿਲਕੁਲ ਬਿਲਕੁਲ।
ਔਖਾ ਹੋ ਜਾਂਦਾ ਨਹੀਂ।
ਹੂੰ
ਹੁਣ ਤੁਸੀਂ ਵਾਹੀ ਵੀ ਕਰਦੇ, ਚਲੋ ਤੇਰਾ ਮੁੰਡਾ ਆ ਗਿਆ, ਤੂੰ ਹੋ ਗਿਆ, ਤੇਜ ਬਰਾੜ ਹੋ ਗਿਆ ਵਿੱਚ, ਬਾਕੀ ਸੀਰੀ ਸਪਟਾ ਹੋ ਜਾਂਦਾ ਤੁਹਾਡਾ ਵਿੱਚ
ਹੂੰ। ਹੋ ਜਾਂਦਾ, ਸੀਰੀਆਂ ਤੋਂ ਬਿਨਾਂ ਤਾਂ ਕਿੱਥੇ ਕੰਮ ਆ।
ਨਾ। ਬਾਕੀ
ਸੀਰੀ ਲ- ਕਰਾਈ ਆਉਂਦੇ ਆ, ਮੈਂ ਕਦੋਂ ਸੀਰੀ ਆਉਂਦਾ ਕੱਲ ਲੈ ਲਾ ਬਾਈ, ਲੈ ਲਾ ਲੈ ਲਾ, ਚੱਲ ਆਪਾਂ ਨਿਗਾਹ ਤਾਂ ਆਪਣੀ ਹੁੰਦੀ ਆ, ਸੀਰੀ ਕਿਹੜਾ ਕਿੱਥੋਂ ਕਰ ਦੇਣਗੇ।
ਉਹ ਫਿਰ ਵੀ ਕੁੜੀ ਨਿਗਾਹ ਤਾਂ ਰੱਖਣੀ ਪੈਂਦੀ ਹੈ। ਉਹ ਆਪਾਂ ਐ ਨਹੀਂ ਯਾਰ, ਆਪਾਂ ਨਹੀਂ ਜਦੋਂ ਦਸਾਂ ਪੰਦਰਾਂ ਦੀ ਵਾਹੀ ਕਰਨੀ ਹੈ, ਉੱਥੇ ਅੱਠ ਦਸ ਹੋਰ ਹੋ ਜਾਣਗੇ, ਚੱਲ ਖਰਚਾ ਵਰਚਾ ਹੀ ਸਹੀ
ਹੂੰ। ਓਏ ਬਿਲਕੁਲ ਐਂ ਹੁੰਦਾ, ਚੱਲ ਯਾਰ ਗਰੀਬ ਦਾ ਊਂ ਤਾਂ ਦੇ ਹੀ ਦੇਣਗੇ, ਵੀ ਇਸ ਬਹਾਨੇ ਨਾਲ ਚੱਲ ਗਰੀਬ ਕੋਈ ਰੋਟੀ ਖਾ ਲੈਂਦੇ ਆ।
ਤੇ ਸਾਰਾ ਕੁਛ ਹੀ ਚੱਲੀ ਜਾਂਦਾ ਭਰਾਵਾ।
ਹੈਂ। ਹਾਂ, ਊਂ ਤਾਂ ਹੁਣ ਤੈਨੂੰ ਪਤਾ ਮਹਿੰਗਾਈ ਦੇ ਵਿੱਚ ਤਾਂ ਹੁਣ ਕਿਸੇ ਨੂੰ ਪੰਜ ਪੈਸੇ ਦੇਣ ਨੂੰ ਜੀ ਨਹੀਂ ਕਰਦਾ, ਉਹ ਬਹਾਨੇ ਜਿਹੇ ਨਾਲ ਲੈ ਜਾਂਦੇ ਆ।
ਨਾ ਹੈ ਨਹੀਂ,
ਚੱਲ ਠੀਕ ਹੈ, ਜਿਹੜਾ ਠੇਕਾ ਠੂਕਾ ਹੈਗਾ ਉਹ ਤਾਂ ਹੈ ਤਾਂ ਮਹਿੰਗੇ ਹੀ।
ਬਸ ਕੋਈ ਕਈ ਦੇ ਵਿੱਚ ਪੈਸੇ ਪੂਸੇ ਲੈ ਕੇ ਕਈ ਤੜਕੇ ਆਉਂਦੇ ਵੀ ਨਹੀਂ ਭਰਾਵਾ, ਪੁੱਛ ਹੀ ਨਾ।
ਹੂੰ। ਬਿਲਕੁਲ ਬਿਲਕੁਲ।
ਝੋਨੇ ਦਾ ਬੁਰਾ ਹਾਲ ਹੋਇਆ ਪਿਆ।
ਹੂੰ ਹੂੰ।
ਅੱਗੇ ਝੋਨਾ ਲੱਖਾਂ ਲੁੱਖਾਂ ਦਾ ਜਾ ਵੜੇ ਟੱਪ ਗਏ, ਅੱਗੇ ਤਾਂ ਝੋਨਾ ਲੱਖ ਤੋਂ ਟੱਪ ਗਿਆ ਸੀ ਨਾ।
ਟੱਪ ਗਿਆ ਸੀਗਾ।
ਆਈ ਤੀ ਆਈ ਤੀ ਤਾਂ ਲੱਗਦਾ ਤੇਰਾ ਮੁੰਡਾ ਮੈਨੂੰ ਤਾਂ ਘੱਟ ਹੀ ਨਿਕਲਿਆ।
ਸੱਠ ਕੁ ਹਜ਼ਾਰ ਪੈਂਹਠ ਦਾ ਰਹਿ ਗਿਆ ਸਾਡੇ ਤੇ, ਅੱਗੇ ਇੱਕ ਲੱਖ ਵੀਹ ਦੇ ਵਿੱਚ ਵੀ ਗਿਆ ਘਰ ਵਾਲੇ ਬਣ ਚੋਂ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਅੱਧੋ ਅੱਧ ਦਾ ਫਰਕ ਪੈ ਗਿਆ ਯਾਰ, ਉਹਨਾਂ ਨਾਲ ਕਿਵੇਂ ਖਰਚਾ ਪੂਰਾ ਆਵੇ।
ਬਾਕੀ ਵੇਖੋ ਭਾਈ, ਐਤਕੀ ਪੈਲੀ ਪੂਲੀ ਦੇ ਭਾਅ ਭੂ ਲੱਗ ਜੇ।
ਚਲੋ ਕੋਈ ਨਹੀਂ, ਆਪਣੇ ਤਾਂ ਕਿਹੜਾ ਬਾਹਲੀ ਆ ਤੇਰੇ ਕੋਲੇ ਪਹਿਲੀ, ਕਰ ਲਾਂਗੇ ਕੋਈ ਗੱਲ ਨਹੀਂ, ਪਰ ਨਾ ਤੂੰ ਰੱਖੀ ਹੱਕ ਨਾ ਮੈਂ ਰੱਖਾਂ ਤੇਰਾ।
ਹਾਂ, ਮੋਦੀ ਮੋਦੀ ਨਹੀਂ ਨਹੀਂ, ਆਪਾਂ ਤਾਂ ਗਿਣਦੇ ਨਹੀਂ ਤੇਰੇ ਨਾਲ ਯਾਰ।
ਹਾਂ, ਜੇ ਨੇਮਪਾਲ ਨੇ ਜਵਾਬ ਦੇ ਤਾਂ ਫਿਰ ਵੀ ਯਾਰ ਕੋਈ ਨਹੀਂ, ਕਿੱਡੀ ਕੁ ਗੱਲ ਆ, ਵੇਖੀ ਜਾਊਗੀ।
ਹੋਰ ਹੋਰ ਰਲ ਮਿਲ ਕੇ ਵਾਹ ਵੂ ਲੱਗਣੀ।
ਹਾਂ, ਜਿਵੇਂ ਲੋਕ ਕਰਨਗੇ, ਹੈ ਤਾਂ ਲੋਕਾਂ ਨਾਲ ਹੀ।
ਹਾਂ, ਮੁੰਡਾ ਤਾਂ
ਹਾਂ, ਫਿਰ ਫਿਕਰ ਫਿਕਰ ਨਾ ਮੰਨੀ, ਸੰਸਾ ਨਾ ਮੰਨੀ, ਰੱਖ ਲੂੰਗਾ ਮੈਂ।
ਮੁੰਡਾ ਤੇ ਡਿਊਟੀ ਡਿਊਟੀ ਲੱਗਿਆ, ਇਹ ਤਾਂ ਜਾ ਵੜਦਾ ਪਰ
ਹਾਂ, ਉਹ ਤਾਂ ਜਾਣਾ ਹੀ ਆ ਫਿਰ।
ਨਹੀਂ।
ਬਾਕੀ ਤੇਰੇ ਕੋਲ ਸੰਦੇ ਹੈ ਨਹੀਂ ਨਾ, ਨਹੀਂ ਸੰਦੇ ਬਣਾਏਗਾ ਕਿੱਥੇ ਯਾਰ, ਮਿੱਟੀ ਨਾਲ ਮਿੱਟੀ ਹੋਣ ਦਾ ਕੋਈ ਫਾਇਦਾ ਨਹੀਂਗਾ ਵੈਸੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹੈਂ।
ਉਹ ਪਹਿਲਾਂ ਵਾਲੇ ਸੰਦੇ ਹੈਗੇ ਸਾਰੇ ਪਏ ਵਿੱਚ ਹੀ, ਉਹ ਵਾੜੀ ਬਣ ਕੇ ਰੱਖ ਲਾ, ਕਿਵੇਂ ਰੱਖ ਲਾ।
ਉਹ ਤਾਂ ਕਬਾੜ ਗਏ ਬਣ ਗਏ ਸਾਰੇ। ਹਾਂ ਹਾਂ।
ਬਾਕੀ ਜਦੋਂ ਉਹਨੇ ਨਾ ਵਾਹੀ ਕੀਤੀ ਪਰ ਵਾਹਾਂਗੇ ਅਸੀਂ ਕੀ।
ਹੂੰ।
ਨਹੀਂ
ਬਿਲਕੁਲ ਬਿਲਕੁਲ।
ਕੀ ਕੰਮ ਹੀ ਇਹ ਜਿਹੇ ਹੋ ਗਿਆ, ਕੀ ਕਰੀਏ ਯਾਰ।
ਹੂੰ ਹੂੰ।
ਹੁਣ ਤਾਂ ਪਸ਼ੂ ਢਾਂਡਿਆਂ 'ਚ ਵੀ ਉਹ ਗੱਲ ਨਹੀਂ ਪੈ ਚੋ
ਨਾ ਨਾ, ਹੁਣ ਤਾਂ ਕੋਈ ਫਾਇਦਾ ਹੀ ਨਹੀਂ ਯਾਰ, ਖੁਰਾਕਾਂ ਮਹਿੰਗੀਆਂ ਹੋ ਗਈਆਂ, ਦੁੱਧ ਸਸਤਾ।
ਖਰਾਕ।
ਜਿਹਦਾ ਖੁਰਾਕ ਬਣਾਓ ਤਾਂ ਟੌਰ ਦੀ ਬਣਾਓ।
ਹੂੰ।
ਆਪਾਂ ਬਣਾਉਣੇ ਲੰਡੀ ਖੁਰਾਕ, ਨਾ ਦੁੱਧ ਦੇ ਨਾ ਲੈਣਾ ਨਾ ਦੇਣਾ।
ਬਿਲਕੁਲ ਬਿਲਕੁਲ।
ਚੰਗੀ ਖੁਰਾਕ ਬਣਾਏਗਾ, ਮੱਝ ਵੀ ਚੰਗੀ ਰਹਿੰਦੀ ਹੈ, ਫੰਡਰਾਂ ਫੁੰਡਰਾਂ ਨਿਕਲਦੀਆਂ।
ਹੂੰ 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 ਹੂੰ।
ਇੱਥੇ ਬਣਾ ਲੈਂਦੇ ਬਾਰਾਂ ਸੌ ਵਾਲੀ, ਗਿਆਰਾਂ ਸੌ ਵਾਲੀ, ਤੇ ਫਿਰ ਸੰਗਲ ਲਾਉਣ ਵਾਲੀ ਗੱਲ ਹੀ ਹੋ ਜਾਂਦੀ ਹੈ।
ਯਾਰ ਯਾਰ ਬੱਤੀ ਸੌ ਨੂੰ ਤਾਂ ਕਣਕ ਹੋਈ ਪਈ ਆ।
ਬੱਤੀ ਸੌ ਨੂੰ, ਸਹੀ ਗੱਲ ਆ ਕਿ ਨਹੀਂ?
ਤੇ ਫੇਰ ਤੈਨੂੰ ਦੋ ਹਜ਼ਾਰ ਨੂੰ ਖੁਰਾਕ ਕੌਣ ਦੇ ਦੂਗਾ?
ਦੋ ਨੂੰ ਤਾਂ ਰੱਬ ਦਾ ਨਾਂ ਹੈ।
ਹਾਂ, ਕੂੜਾ ਕਰਕਟ ਹੀ ਦੇਊਗਾ।
ਬੂੜਾ ਕਿੱਥੇ, ਮੈਂ ਤਾਂ ਦੋ ਨੂੰ ਦਿੰਦਾ ਹੀ ਨਹੀਂ ਕੋਈ।
ਹਾਂ, ਉਹ ਤਾਂ ਫਿਰ ਬਸ ਆਈ
ਜੇ ਕੋਈ ਦੇਊਗਾ ਤਾਂ ਫਿਰ ਉਹਨੇ ਗਾਂਹ ਨਹੀਂ ਕੋਈ ਦੇਣਾ।
ਯੂਰੀਆ ਵਾਲੀਆਂ ਆਉਂਦੀਆਂ, ਲੋਕ ਪਾਈ ਜਾਂਦੇ ਆ, ਹੱਡ ਖੁਰੀ ਜਾਂਦੇ ਆ, ਪਾਈ ਜਾਂਦੇ ਆ, ਹੱਡ ਖੁਰੀ ਜਾਂਦੇ ਆ।
ਯੂਰੀਆ ਜਿਵੇਂ ਤੇਰਾ ਜਾਂ ਛੈਲਰਾ ਜਿਹਾ ਲੱਗਿਆ ਨਾ, ਐ ਬੰਦਾ ਖੁਰਾਕ ਸਪੈਸ਼ਲ ਬਣਾਵੇ ਨਾ, ਫਿਰ ਤਾਂ ਨਹੀਂ ਪਸ਼ੂ ਨੂੰ ਹੁੰਦਾ ਕੁਛ।
ਹੂੰ। ਬਿਲਕੁਲ, ਚਾਰ ਹਜ਼ਾਰ ਨੂੰ ਬਣਦੀ ਆ ਬਾਈ ਉਹ।
ਸਹੀ।
ਹਾਂ।
ਇਹ ਤੇ ਮੇਰਾ ਚੱਕ ਦਾ ਅੱਧਾ ਨੂਨ ਟੋਕਾਂ ਦਾ, ਕੋਈ ਮਿੱਠਾ ਮੁੱਠਾ ਸੋਡਾ ਪਾਉਂਦੇ ਆ।
ਸਹੀ ਗੱਲ ਆ, ਖਾਂਦੀਆਂ ਬਹੁਤ ਆ।
ਐ ਖਾਂਦੀਆਂ ਬੜਾ ਉੱਤੋਂ ਆਂਦੇ ਆਏ ਜਿਉਂ ਆ, ਉਹ ਹੱਡ ਖੁਰ ਖੁਰ ਕੇ ਹੱਡ ਹੀ ਨਿਕਲੇ ਆਉਂਦੇ ਆ।
ਹਾਂ ਹਾਂ। ਹੂੰ, ਠੀਕ ਆ, ਠੀਕ।
ਮਗਰੋਂ ਆਂਦੇ ਰਾਜੀ ਨੀ, ਰਾਜੀ ਕਾਹਦੇ ਨਾਲ ਹੁਣ ਭਰਾਵਾ, ਹਨੀ?
ਹੂੰ ਹੂੰ। ਹਾਂ।
ਹੋਰ ਠੀਕ ਠਾਕ ਵਧੀਆ?
ਠੀਕ ਆ ਬਸ, ਚੱਲ ਕੋਈ ਨਹੀਂ, ਫਿਰ ਲੰਘਦਾ ਟੱਪਦਾ ਫੇਰ ਆਉਂਗਾ।
ਚਾਹ ਨੀ ਪੀਣੀ? ਚਾਹ ਚਾਹ ਨੀ ਪੀਣੀ ਚਾਹ?
ਨਹੀਂ, ਚਾਹ ਤਾਂ ਨਹੀਂ ਪੀਣੀ, ਲੰਘਦਾ ਟੱਪਦਾ ਫੇਰ ਆਉਂਗਾ।
ਆ ਜੀ, ਆ ਜੀ, ਆ ਜੀ।
ਤੇ ਜਿਹੜੀ ਪਈ ਆ ਨਾ ਉਹ ਤੇਰੀ ਮੈਂ ਮੁਕਾ ਕੇ ਜਾਊਂਗਾ, ਹੁਣ ਤੈਨੂੰ ਪੀਣ ਨਹੀਂ ਦਿੰਦਾਗਾ।
ਨਹੀਂ ਨਹੀਂ, ਮੈਂ ਤਾਂ ਨਹੀਂ ਪੀਂਦਾ ਜੀ।
ਹਾਂ, ਚੱਲ ਫੇਰ ਆਇਆ ਨਾ ਮੈਂ ਪੀਊਂਗਾ।
ਮੈਂ ਤਾਂ ਤੂੰ ਹੀ ਛੱਡ ਦੇ ਯਾਰ।
ਉਹ ਕੁਛ ਨਹੀਂ ਹੁੰਦਾ, ਮੈਂ ਤਾਂ ਮੈਂ ਠੀਕ ਆ, ਮੇਰਾ ਸਿਸਟਮ ਬਿਲਕੁਲ ਵਧੀਆ।
ਤੇ ਨਾਲ ਖਾਇਆ ਕਰ ਬੱਚੇ ਨੂੰ ਕੁਛ ਨਾ ਕੁਛ ਨਾ, ਸਲਾਦ ਸਲੂਦ ਘੱਟ।
ਚੱਲ ਖਾ ਲਿਆ ਕਰਾਂਗੇ। ਠੀਕ ਹੈ, ਰੈਸਟ ਕਰ ਥੋੜੀ ਜੀ, ਠੀਕ ਆ।
ਚੱਲ ਚੰਗਾ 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 ਬਾਈ, ਬਹੁਤ ਬਹੁਤ ਧੰਨਵਾਦ।
ਚੰਗਾ, ਠੀਕ ਹੈ।